ਯਸ਼ੋਧਾ ਕੀਆ ਮੋਟਰ ਵੱਲੋਂ ਪਟਿਆਲਾ ਵਿਖੇ ਕੀਆ ਕੰਪਨੀ ਦੀ ਨਵੀਂ ਸੋਨਟ ਗੱਡੀ ਨੂੰ ਲਾਂਚ ਕਰ ਦਿੱਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਗੁਰਪ੍ਰੀਤ ਸਿੰਘ ਥਿੰਦ, ਚੀਫ ਐਡਮਿਨਿਸਟ੍ਰੇਟਰ ਪੀਡੀਏ ਪਟਿਆਲਾ ਵੱਲੋਂ ਨਵੀਂ ਗੱਡੀ ਦੀ ਘੁੰਡ ਚੁਕਾਈ ਦੀ ਰਸਮ ਅਦਾ ਕੀਤੀ ਗਈ ਹੈ। ਦੱਸ ਦਈਏ ਕਿ ਬਦਲ ਰਹੇ ਜ਼ਮਾਨੇ ਅਤੇ ਲੋਕਾਂ ਦੀ ਮੰਗ ਦੇ ਅਨੁਸਾਰ ਇੱਕ ਤੋਂ ਬਾਅਦ ਇੱਕ ਗੱਡੀਆਂ ਸੜਕਾਂ ਦੇ ਉੱਤੇ ਦੌੜਦੀਆਂ ਦਿਖਾਈ ਦੇ ਰਹੀਆਂ ਨੇ ਤੇ ਵੱਖੋ-ਵੱਖ ਕੰਪਨੀ ਦੀਆਂ ਨਵੀਆਂ ਗੱਡੀਆਂ, ਜਿਵੇਂ ਕਿ ਕੀਆ ਕੰਪਨੀ ਦੀਆਂ ਨਵੀਆਂ ਗੱਡੀਆਂ ਨੂੰ ਕਿ ਦੱਸ ਦਈਏ ਕਿ ਕੀਆ ਕੰਪਨੀ ਦੀਆਂ ਇਹ ਨਵੀਆਂ ਗੱਡੀਆਂ ਬਾਕੀ ਗੱਡੀਆਂ ਨੂੰ ਪਿੱਛੇ ਛੱਡ ਰਹੀਆਂ ਨੇ, ਜੋ ਕਿ ਨਵੇਂ ਫੀਚਰ ਦੇ ਨਾਲ ਲੈਸ ਹੋ ਕੇ ਸੜਕਾਂ ਤੇ ਦੌੜਦੀਆਂ ਦਿਖਾਈ ਦੇ ਰਹੀਆਂ ਨੇ ਤੇ ਗ੍ਰਾਹਕ ਇਹਨਾਂ ਕੀਆ ਕੰਪਨੀ ਦੀਆਂ ਗੱਡੀਆਂ ਨੂੰ ਕਾਫੀ ਪਸੰਦ ਕਰ ਰਹੇ ਨੇ। ਉੱਥੇ ਯਸ਼ੋਧਾ ਕੀਆ ਮੋਟਰ ਵੱਲੋਂ ਪਟਿਆਲਾ ਵਿਖੇ ਕੀਆ ਕੰਪਨੀ ਦੀ ਇਹ ਨਵੀਂ ਸੋਨਟ ਗੱਡੀ ਲਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਉੱਤੇ ਗੁਰਪ੍ਰੀਤ ਸਿੰਘ ਥਿੰਦ, ਚੀਫ ਐਡਮਿਨਿਸਟ੍ਰੇਟਰ ਪੀਡੀਏ ਪਟਿਆਲਾ ਵੱਲੋਂ ਨਵੀਂ ਗੱਡੀ ਦੀ ਘੁੰਡ ਚੁਕਾਈ ਦੀ ਰਸਮ ਹੈ ਜਿਹੜੀ ਅਦਾ ਕੀਤੀ ਗਈ ਹੈ। ਉੱਥੇ ਹੀ ਨਵੇਂ ਫੀਚਰ ਦੇ ਨਾਲ ਲੈਸ ਗੱਡੀ ਹੁਣ ਸੜਕਾਂ ਦੇ ਉੱਤੇ ਦੌੜਦੀ ਦਿਖਾਈ ਦਊਗੀ। ਉੱਥੇ ਕੰਪਨੀ ਨੇ ਦਾਅਵਾ ਕੀਤਾ ਕਿ ਇਹ ਕਾਰ ਇੰਡੀਅਨ ਕਸਟਮਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰੇਗੀ ਤੇ ਉਹਨਾਂ ਨੂੰ ਪਸੰਦ ਆਏਗੀ ਅਤੇ ਇਸ ਦੀ ਸ਼ੁਰੂਆਤ ਹੈ ਜਿਹੜੀ ਸੱਤ ਲੱਖ ਨੜਿਨਵੇਂ ਹਜ਼ਾਰ ਤੋਂ ਸ਼ੁਰੂ ਹੋਊਗੀ। ਦੱਸ ਦਈਏ ਕਿ ਕੀਆ ਦੀ ਨਵੀਂ ਸੋਨਟ, ਜਿਹਦੇ ਵਿੱਚ ਨਵੇਂ ਫੀਚਰ ਜਿਵੇਂ ਕਿ ਤਿੰਨ ਸੌ ਸੱਠ degree camera view, L E D A S safety feature, L E D head lamp, L E D R L connected day light, electric driver seat ਤੋਂ ਇਲਾਵਾ ਕਈ ਹੋਰ ਨਵੇਂ ਫੀਚਰ ਦੇ ਨਾਲ ਲੈਸ ਇਹ ਗੱਡੀ ਹੁਣ ਸੜਕਾਂ ਦੇ ਉੱਤੇ ਉਤਾਰੀ ਗਈ ਹੈ।
ਹਾਂਜੀ, ਕੀ ਨਾਮ ਹੈ ਸਰ?
ਹੈਲੋ, ਗੁੱਡ ਆਫਟਰਨੂਨ। ਮੇਰਾ ਨਾਮ ਅਮਨਦੀਪ ਜੋਸ਼ੀ ਹੈ। ਮੈਂ General Manager Sales and Operations ਕੰਮ ਕਰਦਾ ਐਜ਼ ਅ ਯਸ਼ੋਦਾ ਕੀਆ ਦੇ ਵਿੱਚ ਔਰ ਅੱਜ ਅਸੀਂ Sonet, new Sonet second generation launch ਕੀਤੀ ਹੈ। ਇਸ ਦੇ ਵਿੱਚ ਬਹੁਤ ਹੀ ਵਧੀਆ ਫਿਊਚਰਿਸਟਿਕ ਫੀਚਰਸ ਔਰ ਸੇਫਟੀ ਫੀਚਰਸ ਦਿੱਤੇ ਗਏ ਨੇ, ਜਿਹੜੇ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੇ ਸਾਡੇ ਦੇ ਲਈ। ਬੇਸ ਮਾਡਲ ਤੋਂ ਹੀ ਸੋਨਟ ਦੇ ਛੇ ਏਅਰ ਬੈਗ ਸਟੈਂਡਰਡ ਦਿੱਤੇ ਗਏ ਨੇ, A B S E B D standard ਦਿੱਤੇ ਗਏ ਨੇ। ਸੇਫਟੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਜਾ ਰਹੀ ਹੈ ਕੀਆ ਦੇ ਵਿੱਚ। ਪੰਜ ਸਟਾਰ ਰੇਟਿੰਗ ਦੇ ਨਾਲ ਹੈ ਇਹ ਕਾਰ ਔਰ ਇਹਦਾ ਸਟਾਰਟਿੰਗ ਪ੍ਰਾਈਸ ਹੈ ਸੱਤ ਪੁਆਇੰਟ ਨੌਂ ਨੌਂ, ਇਹਦਾ ਸਟਾਰਟਿੰਗ ਪ੍ਰਾਈਸ ਹੈ। ਇਹਦੇ ਵਿੱਚ ਪੈਟਰੋਲ ਇੱਕ ਪੁਆਇੰਟ ਦੋ ਲੀਟਰ ਇੰਜਨ ਆ ਰਿਹਾ ਹੈ, ਇੱਕ ਡੀਜ਼ਲ ਦੇ ਵਿੱਚ ਇੱਕ ਪੁਆਇੰਟ ਪੰਜ ਲੀਟਰ ਇੰਜਨ ਆ ਰਿਹਾ ਹੈ with automatic transmission and manual transmission and I M T transmission। ਤਿੰਨ ਟਰਾਂਸਮਿਸ਼ਨਸ ਇਹਦੇ ਵਿੱਚ ਆ ਰਹੀਆਂ ਨੇ। ਬਾਕੀ ਇਸ ਦੇ ਵਿੱਚ ਸੈਕੰਡ ਜਨਰੇਸ਼ਨ ਐਡਾਸ ਇੰਟਰੋਡਿਊਸ ਕੀਤਾ ਗਿਆ। ਫਰਸਟ ਇਨ ਕਲਾਸ ਇਸ ਸੈਗਮੈਂਟ ਦੇ ਵਿੱਚ ਐਡਾਸ ਸੈਕੰਡ ਐਡੀਸ਼ਨ ਦਿੱਤਾ ਗਿਆ, ਜੋ ਕਿ ਬਹੁਤ ਹੀ ਜ਼ਿਆਦਾ ਐਡਵਾਂਸਡ ਫੀਚਰ ਮੰਨਿਆ ਜਾਂਦਾ ਪੂਰੇ ਆਟੋਮੋਬਾਈਲ ਦੇ ਵਿੱਚ। ਇਸ ਤੋਂ ਇਲਾਵਾ ਇਹਦੇ ਵਿੱਚ ਸਨਰੂਫ ਆ ਰਹੀ ਹੈ। ਸਨਰੂਫ, ਫਰੰਟ ਜਿਹੜੀਆਂ ਸੀਟਸ ਨੇ ਉਹ ਵੈਂਟੀਲੇਟਡ ਦਿੱਤੀਆਂ ਜਾ ਰਹੀਆਂ ਨੇ, ਆਟੋਮੈਟਿਕ ਕਲਾਈਮੇਟ ਕੰਟਰੋਲ ਦਿੱਤਾ ਜਾ ਰਿਹਾ ਹੈ ਔਰ ਸੇਫਟੀ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਸ ਨੂੰ ਬਹੁਤ ਜ਼ਿਆਦਾ ਧਿਆਨ ਦੇ ਵਿੱਚ।